ਸੱਚਖੰਡ Sri Hazur Sahib ਜੱਥਾ ਕਮੇਟੀ ਦੇ ਵੱਲੋਂ 170 ਯਾਤਰੀਆਂ ਦਾ ਜੱਥਾ ਤਿੰਨ ਬੱਸਾਂ ਦੇ ਰਾਹੀਂ Ludhiana ਦੇ ਦਮੋਰੀਆ ਪੁਲ ਤੋਂ ਮੁੱਖ ਸੇਵਾਦਾਰ ਕੁਲਦੀਪ ਸਿੰਘ ਦੀਪਾ ਦੀ ਅਗਵਾਈ ਹੇਠ ਰਵਾਨਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, Sri Hazur Sahib ਨਾਂਦੇੜ ਦੇ ਦਰਸ਼ਨਾਂ ਦੇ ਲਈ ਇਹ 18ਵੀਂ ਯਾਤਰਾ ਕੱਢੀ ਜਾ ਰਹੀ ਹੈ। ਇਹ ਯਾਤਰਾ ਬੱਸ ਰਾਹੀਂ ਰਾਜਪੁਰਾ ਤੱਕ ਜਾ ਰਹੀ ਹੈ ਅਤੇ ਉਸ ਤੋਂ ਬਾਅਦ ਰੇਲਵੇ ਟ੍ਰੇਨਾਂ ਰਾਹੀਂ ਤਖਤ Sri Hazur Sahib ਦੇ ਦਰਸ਼ਨਾਂ ਲਈ ਪਹੁੰਚੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ Sri Hazur Sahib ਜੱਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਸਿੱਖ ਸੰਗਤ ਵੱਲੋਂ ਜਿਹੜੀ ਯਾਤਰਾ ਹਜੂਰ ਸਾਹਿਬ ਜਾਂਦੀ ਹੈ, ਇਹ 18ਵੀਂ ਯਾਤਰਾ ਸਾਡੀ ਜਾ ਰਹੀ ਹੈ। ਅੱਜ ਅਸੀਂ ਬੱਸਾਂ ਰਾਹੀਂ ਅੰਬਾਲੇ ਜਾ ਰਹੇ ਹਾਂ ਕਿ ਕਿਸਾਨ ਭਰਾਵਾਂ ਨੇ ਟਰੈਕ ਰੋਕੇ ਆ, ਇਹਦੇ ਵਾਸਤੇ ਵੀ ਕਿਸਾਨਾਂ ਦੀ ਮਦਦ ਕੀਤੀ ਜਾਵੇ।
ਅੱਜ ਅਸੀਂ ਤਾਂ ਸ੍ਰੀ ਸੱਚਖੰਡ ਹਜੂਰ ਸਾਹਿਬ ਵਿਖੇ ਦਰਸ਼ਨ ਕਰਨ ਲਈ ਸੰਗਤਾਂ ਨੂੰ ਲੈ ਕੇ ਜਾ ਰਹੇ ਹਾਂ। ਇਹ ਜੱਥਾ ਤਕਰੀਬਨ 17-18 ਸਾਲ ਤੋਂ ਹਰ ਸਾਲ ਯਾਤਰਾ ਲਈ ਜਾਂਦਾ ਹੈ। ਅਸੀਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਅੱਜ ਬੱਸਾਂ ਰਾਹੀਂ ਅਸੀਂ ਅੰਬਾਲਾ ਤੋਂ ਟ੍ਰੇਨ ਆਪਣੀ ਫੜਾਂਗੇ, ਤਾਂ ਜੋ ਕਿ Ludhiana ਰੇਲਵੇ ਸਟੇਸ਼ਨ ਟ੍ਰੇਨ ਨਹੀਂ ਆ ਰਹੀ, ਕਿਉਂਕਿ ਉੱਥੇ ਟ੍ਰੇਨਾਂ ਦੇ ਤੇ ਕਿਸਾਨ ਭਾਈ ਬੈਠੇ ਨੇ। ਅਸੀਂ ਉਹ ਵੀ ਕਹਿੰਦੇ ਆ ਵੀ ਉਹਨਾਂ ਦੇ ਵੀ ਮਸਲੇ ਹੱਲ ਹੋਣ ਤੇ ਸਾਰੀਆਂ ਸੰਗਤਾਂ ਖੁਸ਼ੀ-ਖੁਸ਼ੀ ਦਰਸ਼ਨ ਕਰਕੇ ਆਪਣੀ ਵਾਪਸ। 170 ਯਾਤਰੀਆਂ ਦਾ ਜੱਥਾ ਅੱਜ ਤਾਂ ਸੱਚਖੰਡ Sri Hazur Sahib ਨੰਦੇੜ ਜੀ ਦੇ ਦਰਸ਼ਨਾਂ ਨੂੰ ਅੰਬਾਲੇ ਤੋਂ ਟ੍ਰੇਨ ਪਕੜੇਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। ਸੱਚਖੰਡ Sri Hazur Sahib ਜੱਥਾ ਕਮੇਟੀ ਦੇ ਵੱਲੋਂ 170 ਯਾਤਰੀਆਂ ਦਾ ਜੱਥਾ ਤਿੰਨ ਬੱਸਾਂ ਦੇ ਰਾਹੀਂ Ludhiana ਦੇ ਦਮੋਰੀਆ ਪੁਲ ਤੋਂ ਮੁੱਖ ਸੇਵਾਦਾਰ ਕੁਲਦੀਪ ਸਿੰਘ ਦੀਪਾ ਦੀ ਅਗਵਾਈ ਹੇਠ ਰਵਾਨਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, Sri Hazur Sahib ਨਾਂਦੇੜ ਦੇ ਦਰਸ਼ਨਾਂ ਦੇ ਲਈ ਇਹ 18ਵੀਂ ਯਾਤਰਾ ਕੱਢੀ ਜਾ ਰਹੀ ਹੈ। ਇਹ ਯਾਤਰਾ ਬੱਸ ਰਾਹੀਂ ਰਾਜਪੁਰਾ ਤੱਕ ਜਾ ਰਹੀ ਹੈ ਅਤੇ ਉਸ ਤੋਂ ਬਾਅਦ ਰੇਲਵੇ ਟ੍ਰੇਨਾਂ ਰਾਹੀਂ ਤਖਤ Sri Hazur Sahib ਦੇ ਦਰਸ਼ਨਾਂ ਲਈ ਪਹੁੰਚੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ Sri Hazur Sahib ਜੱਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਸਿੱਖ ਸੰਗਤ ਵੱਲੋਂ ਜਿਹੜੀ ਯਾਤਰਾ ਹਜੂਰ ਸਾਹਿਬ ਜਾਂਦੀ ਹੈ, ਇਹ 18ਵੀਂ ਯਾਤਰਾ ਸਾਡੀ ਜਾ ਰਹੀ ਹੈ। ਅੱਜ ਅਸੀਂ ਬੱਸਾਂ ਰਾਹੀਂ ਅੰਬਾਲੇ ਜਾ ਰਹੇ ਹਾਂ ਕਿ ਕਿਸਾਨ ਭਰਾਵਾਂ ਨੇ ਟਰੈਕ ਰੋਕੇ ਆ, ਇਹਦੇ ਵਾਸਤੇ ਵੀ ਕਿਸਾਨਾਂ ਦੀ ਮਦਦ ਕੀਤੀ ਜਾਵੇ।
ਅੱਜ ਅਸੀਂ ਤਾਂ ਸ੍ਰੀ ਸੱਚਖੰਡ ਹਜੂਰ ਸਾਹਿਬ ਵਿਖੇ ਦਰਸ਼ਨ ਕਰਨ ਲਈ ਸੰਗਤਾਂ ਨੂੰ ਲੈ ਕੇ ਜਾ ਰਹੇ ਹਾਂ। ਇਹ ਜੱਥਾ ਤਕਰੀਬਨ 17-18 ਸਾਲ ਤੋਂ ਹਰ ਸਾਲ ਯਾਤਰਾ ਲਈ ਜਾਂਦਾ ਹੈ।
ਅਸੀਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਅੱਜ ਬੱਸਾਂ ਰਾਹੀਂ ਅਸੀਂ ਅੰਬਾਲੇ ਤੋਂ ਟ੍ਰੇਨ ਆਪਣੀ ਫੜਾਂਗੇ, ਤਾਂ ਜੋ ਕਿ Ludhiana ਰੇਲਵੇ ਸਟੇਸ਼ਨ ਟ੍ਰੇਨ ਨਹੀਂ ਆ ਰਹੀ, ਕਿਉਂਕਿ ਉੱਥੇ ਟ੍ਰੇਨਾਂ ਦੇ ਤੇ ਕਿਸਾਨ ਭਾਈ ਬੈਠੇ ਨੇ। ਅਸੀਂ ਉਹ ਵੀ ਕਹਿੰਦੇ ਆ ਵੀ ਉਹਨਾਂ ਦੇ ਵੀ ਮਸਲੇ ਹੱਲ ਹੋਣ ਤੇ ਸਾਰੀਆਂ ਸੰਗਤਾਂ ਖੁਸ਼ੀ-ਖੁਸ਼ੀ ਦਰਸ਼ਨ ਕਰਕੇ ਆਪਣੀ ਵਾਪਸ। 170 ਜਾਤੀਆਂ ਦਾ ਜੱਥਾ ਅੱਜ ਤਾਂ ਸੱਚਖੰਡ Sri Hazur Sahib ਨੰਦੇੜ ਜੀ ਦੇ ਦਰਸ਼ਨਾਂ ਨੂੰ ਅੰਬਾਲੇ ਤੋਂ ਟ੍ਰੇਨ ਪਕੜੇਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।